ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਮਜੀਠੀਆ ਤੇ ਵੱਡੀ ਕਾਰਵਾਈ ਕੀਤੀ ਗਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਆਮ ਲੋਕਾਂ ਵੱਲੋਂ ਪ੍ਰਸ਼ੰਸਾ ਕੀਤੀ ਗਈ ਕਿ ਨਸ਼ੇ ਦੇ ਸੁਦਾਗਰ ਨੂੰ ਪਹਿਲਾਂ ਹੀ ਫੜਨਾ ਚਾਹੀਦਾ ਸੀ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਸੀ। ਲੇਕਿਨ ਇੱਧਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨਾਲ ਭਾਰਤੀ ਜਨਤਾ ਅਤੇ ਕਾਂਗਰਸ ਪਾਰਟੀ ਦੇ ਵੱਡੇ ਆਗੂਆਂ ਵੱਲੋਂ ਸਮਰਥਨ ਕੀਤਾ ਜਾ ਰਿਹਾ ਹੈ ਮਜੀਠੀਆ ਦਾ ਅਤੇ ਵਿਰੋਧ ਕੀਤਾ ਜਾ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਪਹਿਲੇ ਦਿਨ ਕਹਿ ਦਿੱਤਾ ਸੀ ਕਿ ਅਸੀਂ ਪੱਕੇ ਹੱਥ ਪਾਏ ਨੇ ਮਜੀਠੀਆ ਨੂੰ, ਤੇ ਦੂਸਰੇ ਪਾਸੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੀਆਂ ਮੱਛੀਆਂ ਫੜੀਆਂ ਜਾਣਗੀਆਂ। ਉਹਨਾਂ ਕਿਹਾ, ਪੰਜਾਬ ਦੇ ਲੋਕੋ ਬੇਚਿੰਤ ਹੋ ਜਾਓ, ਤੁਸੀਂ ਕਹਿੰਦੇ ਸੀ ਕਿ ਛੋਟੇ-ਮੋਟੇ ਨਸ਼ਾ ਸੁਦਾਗਰਾਂ ਦੇ ਘਰਾਂ ਉੱਤੇ ਬੁਲਡੋਜ਼ਰ ਪੀਲੇ ਪੰਜੇ ਚਲਾਏ ਜਾ ਰਹੇ ਨੇ। ਉਹਨਾਂ ਕਿਹਾ, ਹੁਣ ਵੱਡੀਆਂ ਮੱਛੀਆਂ ਦੇ ਘਰਾਂ ਉੱਤੇ ਪੀਲੇ ਪੰਜੇ ਚਲਾਏ ਜਾਣਗੇ। ਕਸੂਤੇ ਫਸ ਗਏ ਨੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਮੌਜੂਦਾ ਸਾਂਸਦ Charanjit Singh Channi, ਕਿਉਂਕਿ Charanjit Singh Channi ਨੇ ਵੀ ਨਿਖੇਧੀ ਕੀਤੀ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ। ਦੱਸਿਆ ਜਾ ਬਿਕਰਮ ਮਜੀਠੀਆ ਖਿਲਾਫ ਚਲਾਨ ਪੇਸ਼ ਤੱਕ ਨਹੀਂ ਕਰ ਸਕੇ, ਇਹ ਸਿਰਫ ਰਾਜਨੀਤੀ ਤੋਂ ਪ੍ਰੇਰਿਤ ਹੈ, ਇਹ ਗੱਲ ਕਹੀ ਸੀ Charanjit Singh Channi ਨੇ। Charanjit Singh Channi ਕਸੂਤੇ ਫਸ ਗਏ ਨੇ, Charanjit Singh Channi ਤੇ ਵੱਡੀ ਕਾਰਵਾਈ ਹੋਵੇਗੀ। ਡਾਕਟਰ ਚਰਨਜੀਤ ਸਿੰਘ ਸਿੰਘ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ Charanjit Singh Channi ਜਦੋਂ ਮੁੱਖ ਮੰਤਰੀ ਸਨ ਤਾਂ ਉਹ ਆਪ ਹੀ ਬਿਆਨ ਦਿੰਦੇ ਸਨ ਕਿ ਬਿਕਰਮ ਮਜੀਠੀਆ ਨੂੰ ਜੇਲ੍ਹ ਵਿੱਚ ਬੰਦ ਕਰਾਂਗਾ। ਉਹਨਾਂ ਨੇ ਕਿਹਾ ਕਿ ਬੇਸ਼ੱਕ ਇਹ ਮਾਮਲਾ ਵਾਧੂ ਜਾਇਦਾਦ ਦਾ ਹੈ, ਪਰ ਇਹ ਜਾਇਦਾਦ ਬਿਕਰਮ ਸਿੰਘ ਮਜੀਠੀਆ ਵੱਲੋਂ ਉਸ ਸਮੇਂ ਹੀ ਬਣਾਈ ਗਈ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਤੇ ਉਹ ਮੰਤਰੀ ਸਨ। ਵਿਧਾ ਵਿਧਾਇਕ ਦੇ ਸਾਬਕਾ ਸੀਐਮ ਚੰਨੀ ਨੂੰ ਕਿਹਾ ਕਿ ਦੋ ਹਜ਼ਾਰ ਸਤਾਰਾਂ ਵਿੱਚ ਤੁਸੀਂ ਸਾਡੇ ਤੁਸੀਂ ਅਤੇ ਤੁਹਾਡੇ ਸਾਥੀ ਇਹ ਕਹਿੰਦੇ ਸਨ ਕਿ ਜਦੋਂ ਸਾਡੀ ਸਰਕਾਰ ਆਈ ਅਸੀਂ ਕਾਲਰ ਤੋਂ ਫੜ ਕੇ ਬਿਕਰਮ ਸਿੰਘ ਮਜੀਠੀਆ ਨੂੰ ਨਜ਼ਰਬੰਦ ਕਰਾਂਗੇ। ਅੱਜ ਤੁਸੀਂ ਕਿਵੇਂ ਇਸ ਕਾਰਵਾਈ ਤੇ ਉਸ ਸਵਾਲ ਉਠਾ ਸਕਦੇ ਹੋ? ਇਹ ਗੱਲ ਦਾ ਜਵਾਬ ਦਿੱਤਾ ਗਿਆ ਸਰਕਾਰ ਵੱਲੋਂ। ਵਿਧਾਇਕ ਚੰਨੀ ਸਾਬਕਾ ਸੀਐਮ ਚੰਨੀ ਖਿਲਾਫ ਵੀ ਵਿਜੀਲੈਂਸ ਜਾਂਚ ਦੀ ਮੰਗ ਕਰਦਿਆਂ ਕਿਹਾ ਗਿਆ ਹੈ ਕਿ ਵਿਜੀਲੈਂਸ ਬਿਊਰੋ ਨੂੰ ਐਕਸ਼ਨ ਲੈਣਾ ਚਾਹੀਦਾ ਹੈ, ਸਾਬਕਾ ਮੁੱਖ ਮੰਤਰੀ ਚੰਨੀ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਉਹਨਾਂ ਨੇ ਕਿਵੇਂ ਅਤੇ ਕਿੱਥੋਂ ਇੰਨੀਆਂ ਵੱਡੀਆਂ ਕਰੋੜਾਂ ਅਰਬਾਂ ਰੁਪਏ ਦੀਆਂ ਜਾਇਦਾਦਾਂ ਬਣਾਈਆਂ, ਜਦ ਕਿ ਉਹ ਆਪ ਕਹਿੰਦੇ ਹਨ ਕਿ ਉੱਨੀ ਸੌ ਸਤਾਨਵੇਂ ਵਿੱਚ ਉਹ ਆਪ ਟੈਂਟ ਲਗਾਉਂਦੇ ਹੁੰਦੇ ਸੀ ਲਗਾਉਂਦੇ ਸੀ। Charanjit Singh Channi ਨੂੰ ਸਿੱਧੇ ਹੁੰਦਿਆਂ ਕਿਹਾ ਕਿ ਉਹ ਉਸ ਤੋਂ ਬਾਅਦ ਤੁਸੀਂ ਪ੍ਰਧਾਨ ਬਣੇ, ਐਮਐਲਏ ਬਣੇ, ਉਸ ਤੋਂ ਬਾਅਦ ਤੁਹਾਡੀਆਂ ਅਰਬਾਂ ਦੀਆਂ ਜਾਇਦਾਦਾਂ ਪ੍ਰਾਪਤੀਆਂ ਜਾਇਦਾਦਾਂ, ਤੁਹਾਡੇ ਤਿੰਨ ਮਹਿਲ ਮੋਰਿੰਡਾ, ਚਮਕੌਰ, ਖਰੜ ਜੋ ਕਰੋੜਾਂ ਰੁਪਏ ਦੇ ਹਨ, ਤੁਹਾਡੇ ਸ਼ੈਲਰ ਭੱਠੇ ਕਿੱਥੋਂ ਬਣੇ?
ਇਸ ਮੌਕੇ ਉਹਨਾਂ ਨਾਲ ਓਐਸਡੀ ਜਗਤਾਰ ਸਿੰਘ ਘੜੂੰਆਂ, ਵੀਰ ਸਿੰਘ ਦਿੰਦਰ ਅਤੇ ਤੇਜਿੰਦਰ ਸਿੰਘ ਬਿੱਲ, ਯਾਨੀ ਕਿ Charanjit Singh Channi ਨੂੰ ਸਪੋਰਟ ਕਰਨੀ ਬਿਕਰਮਜੀਤ ਸਿੰਘ ਮਜੀਠੀਆ ਦੀ ਮਹਿੰਗਾ ਮਹਿੰਗੀ ਪਵੇਗੀ, ਕਿਉਂਕਿ ਉੱਨੀ ਸੌ ਸਤਾਨਵੇਂ ਦੇ ਵਿੱਚ ਤਾਂ ਟੈਂਟ ਲਾਉਂਦੇ ਹੁੰਦੇ ਸੀ। ਤਿੰਨ ਕੋਠੀਆਂ ਕਰੋੜਾਂ ਰੁਪਏ ਦੀਆਂ, ਭੱਠੇ, ਸ਼ੈਲਰ, ਜੇ ਜਾਇਦਾਦ Charanjit Singh Channi ਨੇ ਵੀ ਬਣਾਈ ਹੋਈ ਹੈ, ਉਸ ਉੱਤੇ ਵੀ ਵੱਡਾ ਐਕਸ਼ਨ ਹੋਵੇਗਾ। ਉਹਨਾਂ ਕਿਹਾ, ਤੇਲ ਦੇਖੋ ਤੇ ਤੇਲ ਦੀ ਧਾਰ ਵੇਖੋ, ਯਾਨੀ ਕਿ Charanjit Singh Channi, ਇਹ ਜਿਹੜਾ ਬਿਆਨ ਜਿਹੜਾ ਹੈ ਦਿੱਤਾ ਗਿਆ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ, ਉਹ ਪੁੱਠਾ ਪੈ ਗਿਆ ਹੈ। Charanjit Singh Channi ਦੀ ਜਾਇਦਾਦ ਦੀ ਵੀ ਜਾਂਚ ਕਰਵਾਵੇਗੀ ਪੰਜਾਬ ਸਰਕਾਰ। ਭੱਠੇ, ਸ਼ੈਲਰ, ਕੋਠੀਆਂ ਕਿੱਥੋਂ ਆਈਆਂ ਆਮ ਘਰਾਂ ਦੇ ਮੁੰਡੇ ਕੋਲ?